ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਅਸੀਂ ਉਹਨਾਂ ਦੇ ਹੱਕ ਵਿੱਚ ਬੋਲਦੇ ਆ। ਉਹਨਾਂ ਜੋ ਗੰਦ ਭਰਦੀਆਂ ਸੀ ਤੇ ਬੀਬੀਆਂ ਜਾਂ ਸਿੰਘ, ਅਸੀਂ ਉਹਨਾਂ ਦੇ ਬਹੁਤ ਬਰਖਲਾਫ ਆ। ਸਾਡੇ ਸਮਾਜ ਨੂੰ ਵਿਗਾੜ ਰਹੀਆਂ ਇਹ ਅਨਸਰ ਜਿਹੜੀਆਂ ਬੀਬੀਆਂ ਜਾਂ ਸਿੰਘ ਆ, ਵਿਗਾੜਦੇ ਆ। ਅਸੀਂ ਇਹ ਗੱਲ ਦੇ ਬਹੁਤ ਖੁਸ਼ੀ ਆ ਵੀ ਬੱਚਿਆਂ ਨੂੰ ਛੁੱਟੀਆਂ ਹੋਈਆਂ ਸੀ, ਬੱਚੇ ਫੋਨ ਛੱਡਦੇ ਨਹੀਂ ਹੱਥਾਂ ਵਿੱਚੋਂ, ਜੋ ਪੜ੍ਹਾਵਾਂਗੇ ਉਹ ਹੀ ਪੜ੍ਹਨਾ। ਆਪਾਂ ਇਹਨਾਂ ਬੱਚਿਆਂ ਨੇ, ਇਹਨਾਂ ਨੂੰ ਆਪਾਂ ਚੰਗੀ ਸੇਧ ਦੇਣੀ ਆ, ਚੰਗੇ ਬਣਾਉਣਾ ਵਾ। ਜਾਂ ਇਹ ਗੁਰਦੁਆਰਿਆਂ ਨੂੰ ਮੰਨਦੇ ਆ, ਮੰਦਰਾਂ ਨੂੰ ਮੰਨਦੇ ਆ, ਮਸੀਤਾਂ ਨੂੰ ਮੰਨਦੇ ਆ, ਇਹ ਜਿਹਨੂੰ ਮਰਜ਼ੀ ਮੰਨਣ, ਪਰ ਕਹਿਣ ਦਾ ਭਾਵ ਇਹ ਆ ਵੀ ਇਹੋ ਜਿਹਾ ਗੰਦਾ ਜਿਹੜਾ ਗੰਦ ਬੋਲਦੇ ਆ, ਉਹਨਾਂ ਨੂੰ ਸੋਧਾ ਲਾਉਣਾ। ਅਸੀਂ ਬਹੁਤ ਖੁਸ਼ ਆ, ਅਸੀਂ ਉਹਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।